ਜਿੰਦਰਪਾਲ ਸਿੰਘ ਐ ਔਰ ਮੈਂ ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਬਤੌਰ ਅਸਿਸਟੈਂਟ ਕਮਿਸ਼ਨਰ ਫੂਡ ਸੇਫਟੀ ਤਾਇਨਾਤ ਆਂ ਜਿਵੇਂ ਕਿ ਆਪਾਂ ਸਾਰਿਆਂ ਨੂੰ ਪਤਾ ਹੈ ਕਿ ਜਿਹੜੀ ਪੰਜਾਬ ਸਰਕਾਰ ਦਾ ਜਿਹੜਾ ਹੈ ਅਡਲਟਰੇਸ਼ਨ ਦੇ ਉੱਤੇ ਜ਼ੀਰੋ ਟੋਲਰੈਂਸ ਹੈ ਤੋਂ ਇਸ ਤੇ ਮੁਤਲਕ ਸਾਨੂੰ ਜਿਹੜਾ ਸਿਹਤ ਮੰਤਰੀ ਪੰਜਾਬ ਔਰ ਕਮਿਸ਼ਨਰ ਫੂਡ ਸੇਫਟੀ ਪੰਜਾਬ ਜੀ ਵੱਲੋਂ ਵੀ ਸਖਤ ਅਹਿਦਾ ਹੈ ਕਿ ਅਸੀਂ ਜਿਹੜਾ ਹੈ ਅਡਲਟਰੇਸ਼ਨ ਬਿਲਕੁਲ ਬਰਦਾਸ਼ਤ ਨਹੀਂ ਕਰਨਾ ਸੋ ਇਸ ਦੀ ਲੜੀ ਤਹਿਤ ਅੱਜ ਅਸੀਂ ਜਿਹੜਾ ਹੈ ਸਿਹਤ ਵਿਭਾਗ ਦੇ ਫੂਡ ਸੇਫਟੀ ਵਿੰਗ ਔਰ ਪੁਲਿਸ ਵਿਭਾਗ ਦੀ ਜਿਹੜੀ ਹੈ ਸਾਂਝੀ ਕਾਰਵਾਈ ਕਰਦੇ ਹੋਏ ਅਸੀਂ ਇੱਥੇ ਇੱਕ ਜੀਕੇ ਫੂਡ ট্রেਡਿੰਗ ਕੰਪਨੀ ਹੈ ਜਿਸ ਦਾ ਕੀ ਮਾਲਕ ਜਿਹੜਾ ਵਿਕਰਮਜੀਤ ਸਿੰਘ ਸੰਮ ਆਫ ਆਈ ਥਿੰਕ ਬਲਵਿੰਦਰ ਸਿੰਘ ਹੈ ਔਰ ਇੱਥੇ ਉਹ ਆਪਣਾ ਜਿਹੜਾ ਹੈ ਰਿਫਾਈਨਡ ਔਰ ਵਨਸਪਤੀ ਨੂੰ ਮਿਕਸ ਕਰਕੇ ਉਹਦੇ ਵਿੱਚ ਕੀ ਦੀ ਫਲੇਵਰ ਪਾ ਕੇ ਇਸ ਨੂੰ ਜਿਹੜਾ ਦੇਸੀ ਕੀ ਰੂਪ ਦੇ ਕੇ ਵਕ ਵਕ ਜਿਹੜੀਆਂ ਹੈ ਧਾਰਮਿਕ ਸਥਾਨਾਂ ਦੇ ਸਾਹਮਣੇ ਇਸ ਨੂੰ ਵੇਚ ਰਿਹਾ ਸੀ ਔਰ ਮਾਰਕੀਟ 'ਚ ਵੀ ਵੇਚ ਰਿਹਾ ਹੋਇਆ ਹੈ ਆਬਵੀਅਸਲੀ ਹੈ ਸੋ ਅੱਜ ਸਾਡੇ ਜਿਹੜੇ ਫੂਡ ਸੇਫਟੀ ਆਫਿਸਰਸ ਨੇ ਔਰ ਸਾਡੇ ਜਿਹੜੇ ਫੂਡ ਸੇਫਟੀ ਵਿੰਗ ਦੇ ਸਾਰੇ ਮੁਲਾਜ਼ਮ ਨੇ ਔਰ ਪੁਲਿਸ ਵਿਭਾਗ ਦੇ ਜਿੰਨੇ ਵੀ ਮੁਲਾਜ਼ਮ ਨੇ ਕਨਸਰਨਡ ਥਾਣੇ ਚਾਟੀਵਿੰਡ ਦੇ ਉਹਨਾਂ ਵੱਲੋਂ ਜਿਹੜਾ ਹੈ ਇਸ ਮੁਕਾਰਵਾਈ ਕਰਦੇ ਹੋਏ ਇਸ ਦਾ ਜਿਹੜਾ ਸਾਰਾ ਸਟਾਕ ਹੈ ਉਸ ਨੂੰ ਸੀਜ਼ ਕਰ ਲਿਆ ਗਿਆ ਹੈ ਔਰ ਜਿਹੜੇ ਇਹਦੇ ਸੈਂਪਲਸ ਨੇ ਚਾਰ ਸੈਂਪਲਸ ਅਸੀਂ ਲੈ ਲਏ ਆ ਇੱਕ ਇਹਨੇ 15 ਕਿਲੋ ਦੇ ਟੀਨ ਦੇ ਵਿੱਚ ਕਿਉਂ ਪਰਿਆ ਆਇਆ ਸੀ ਉਹ ਲਿਆ ਹੈ ਇੱਕ ਇਹਦੇ ਕੋ ਅੱਧਾ ਅੱਧਾ ਕਿਲੋ ਜਾਂ ਕਿਲੋ ਕਿਲੋ ਦੇਖੀ ਉਹਦੇ ਪਿੱਛੇ ਔਰ ਜਿਹੜਾ ਸਾਡੇ ਕੋਲੋ ਜਿਹੜਾ 3 ਸੀ ਸੀਗਾ 15 ਕਿਲੋ ਦੇ 3 ਸੀ ਉਹਦਾ ਟੋਟਲ 225 ਕਿਲੋ ਬਣਿਆ ਹੈ ਔਰ ਜਿਹੜਾ ਪੈਕਿੰਗ ਦੇ ਵਿੱਚ ਸੀ ਡਿਫਰੈਂਟ ਡਿਫਰੈਂਟ ਪੈਕਿੰਗ ਜਿਸ ਸਾਹਬਾ ਕਿਲੋ ਕਿਲੋ ਦੀ ਉਹ ਜਿਹੜਾ ਸਾਡੇ ਕੋਲੋ 143 ਸੋ ਟੋਟਲ ਸਾਡੇ ਕੋਲ 368 ਕਿਲੋ ਜਿਹੜਾ ਹੈ ਇਹਦੇ ਕੋਲ ਬਣਿਆ ਹੋਇਆ ਕੀ ਬਰਾਮਤ ਹੋਇਆ ਇਸ ਤੋਂ ਇਲਾਵਾ ਸਾਡੇ ਕੋਲੋਂ ਅਜੇ ਉਹ ਕਾਊਂਟਿੰਗ ਚੱਲ ਰਹੀ ਹੈ ਜਿਹੜੇ ਬਨਸਪਤੀ ਔਰ ਰਿਫਾਈਨਡ ਦੇ ਟੀਐਸਯੂ ਲਗਭਗ 100 ਦੇ ਕਰੀਬ ਹੋ ਵੀ ਹੈ ਟੀਐਸਯੂ ਡੇਢ ਕਿ ਕੁਆਂਟਲ ਉਹ ਵੀ ਹੈ ਜਿਹੜੇ ਫੈਕਟਿਵ ਚੂ ਸਪਲਾਈ ਚੱਲ ਗਈ ਹੋਗੀ ਉੱਥੇ ਵੀ ਉੱਥੇ ਉੱਥੇ ਅਸੀਂ ਮੈਂ ਕਹਿ ਰਿਹਾ ਜੀ ਕਿ ਅਸੀਂ ਜਿਹੜਾ ਇਮੀਡੀਏਟ ਇਫੈਕਟ ਤੋਂ ਉੱਥੇ ਜਿੱਥੇ ਜਿੱਥੇ ਵੀ ਇਕਾਨਾ ਜੀ ਕੀ ਉਹ ਹੈ ਉਸ ਨੂੰ ਅਸੀਂ ਇਮੀਡੀਏਟਲੀ ਇਫੈਕਟ ਨੂੰ ਰੀਕਾਲ ਕਰਾਂਗੇ ਔਰ ਤੁਹਾਡੇ মিডিਆ ਦੇ ਮਾਧਿਅਮ ਰਾਹੀਂ ਜਿੰਨਾ ਵੀ ਦੁਕਾਨਾਂ ਦੇ ਉੱਤੇ ਇਹ ਪਿਆ ਹੋਇਆ ਹੈ ਇਮੀਡੀਏਟ ਇਫੈਕਟ ਤੋਂ ਉਸ ਨੂੰ ਡਿਸਕਾਰਡ ਕਰ ਦੇਣ ਔਰ ਜਿਸ ਵੀ ਦੁਕਾਨ ਤੇ ਕਿਤੇ ਪਾਇਆ ਗਿਆ ਉਸ ਤੇ ਵੀ ਜਿਹੜਾ ਸਖਤ ਸਖਤ ਕਾਰਵਾਈ ਇਹ ਸਾਰੇ ਸਾਰਾ ਗੋਦਾਮ ਟੋਟਲ ਅਸੀਂ ਸੀਲ ਕਰ ਰਹੇ ਆ ਜਿੰਨਾ ਪ੍ਰੋਡਕਟ ਹੈ ਅਸੀਂ ਜਿੰਨਾ ਵੀ ਇਹਦਾ ਕਿਓ ਸੀ ਉਹਨੂੰ ਸੀਜ਼ ਕਰਕੇ ਅਸੀਂ ਪੁਲਿਸ ਦੀ ਅਸਮਨਿਚ ਦੇ ਅੱਜ ਸਰ ਕੀ ਮਾਮਲਾ ਆਇਆ ਕਿ ਕਿੱਥੋਂ ਕਿਹੜੇ ਇਲਾਕੇ ਦਾ ਜੀ ਇਹ ਗਰਵਾਲੀ ਦੇ ਏਰੀਆ ਵਿੱਚ ਨਕਲੀ ਕਿਓ ਬਣਾਉਂਦੀ ਫੈਕਟਰੀ ਰਿਕਵਰ ਕੀਤੀ ਗਈ ਹੈ ਅੱਜ ਜਿੱਥੇ ਕਿ ਕਾਫੀ ਬਲਕ 'ਚ ਨਕਲੀ ਕਿਓ ਬਣਾਇਆ ਜਾ ਰਿਹਾ ਸੀ ਜਿਸ ਨੂੰ ਫਾਇੰਟ ਤੋਂ ਬਣਾਇਆ ਜਾ ਰਿਹਾ ਸੀਗਾ ਤੇ ਕਾਫੀ ਬਲਕ 'ਚ ਅਮਾਉਂਟ ਹੈ ਤੇ ਜੋ ਫੂਡ ਸੇਫਟੀ ਵਾਲੇ ਸਾਨੂੰ ਐਗਜ਼ੈਕਟ ਅਮਾਉਂਟ ਦੱਸਣਗੇ ਤੇ ਕਿੰਨੀ ਕੁਆਂਟੀਟੀ ਚ ਇਹ ਰੱਖ ਲਈ ਕਿ ਉਹ ਅੰਦਰ ਬਰਾਮਦ ਹੋਇਆ। ਕਿਵੇਂ ਜਿਹਨੇ ਟੈਪ ਲਗਾ ਹੋਇਆ। ਇਹ ਚੱਲ ਰਿਆ ਸੀ ਸਾਡੇ 3-4 ਦਿਨਾਂ ਤੋਂ ਟੈਪ ਟਰੈਪ ਚੱਲ ਰਿਹਾ ਸੀਗੇ ਤੇ ਇਹ ਪੂਰੀ ਰਿਐਕਟਿ ਕਰਕੇ ਅੱਜ ਮਤਲਬ ਰੇਡ ਕੀਤੀ ਐ, ਜੁਆਇੰਟ ਰੇਡ ਕੀਤੀ ਐ ਫੂਡ ਸਪਲਾਈ ਵਾਲੇ ਨੂੰ ਬੁਲਾ ਕੇ ਤੇ ਜਿਹਦੇ ਚ ਅਸੀਂ ਸਕਸੈਸਫੁਲ ਹੋਏ ਆ ਕਿੰਨੇ ਲੋਕਾਂ ਨੂੰ ਕਾਬੂ ਕੀਤਾ। ਇਹਦੇ ਚ ਜੀ ਫਿਲਹਾਲ ਤਾਂ ਇਹਨਾਂ ਦਾ ਫੈਕਟਰੀ ਦਾ ਇੱਕ ਹੀ ਵਰਕਰ ਹੀ ਸਾਨੂੰ ਇੱਥੋਂ ਮਤਲਬ ਅਰੈਸਟ ਕੀਤਾ ਗਿਆ ਹੈ ਤੇ ਬਾਕੀ ਜੋ ਓਨਰ ਆ ਉਸ ਤਫਤੀਸ਼ ਦਾ ਪਾਰਟ ਆ। ਓਨਰ ਨੂੰ ਜਲਦੀ ਤੋਂ ਜ ਤਸਦੀਕ ਕਰਕੇ ਤੁਹਾਨੂੰ ਦੱਸ ਦਿੱਤਾ ਜਾਵੇਗਾ ਬੰਦੇ ਨੂੰ ਸ਼ਾਪੇ ਬਾਰੇ ਕਿਤੇ ਨੌਜਵਾਨਾਂ ਉੱਤੇ ਜਿੰਦੀ ਕੋਸ਼ਿਸ਼ ਜੀ ਬਿਲਕੁਲ ਜੀ ਉਹ ਭੱਜਿਆ ਉਹਨੂੰ ਭੱਜ ਕੇ ਹੀ ਫੜਿਆ ਗਿਆ ਹੈ ਸਾਡੇ ਮਤਲਬ ਸਟਾਫ ਵੱਲੋਂ ਇੱਕ ਗੁਰੂ ਘਰ ਦੇ ਵਿੱਚ ਵੀ ਦੇਸੀ ਕੁਝ ਜਾ ਰਿਹਾ ਸੀ ਨਕਲੀ ਲੋਕ ਹਾਂਜੀ ਬਿਲਕੁਲ ਜੀ ਇਹ ਬੇਸਿਕਲੀ ਗੁਰੂ ਘਰਾਂ ਦੇ ਅੰਦਰ ਹੀ ਜਾ ਰਿਹਾ ਸੀਗਾ ਜਿਵੇਂ ਸ਼ੀਦਾ ਸਾਹਿਬ ਜਾਂ ਆਪਣੇ ਸ਼੍ਰੀ ਦਰਬਾਰ ਸਾਹਿਬ ਤੇ ਇਹ ਫੂਡ ਸਪਲਾਈ ਵਾਲਿਆਂ ਨੇ ਪਹਿਲਾਂ ਵੀ ਇਹਦਾ ਸੈਂਪਲ ਲਿੱਤਾ ਜਾ ਚੁੱਕਾ ਹੈ ਤੇ ਜੋ ਫੈਕਟਰੀ ਸੀ ਜਿੱਥੇ ਚੱਲ ਰਿਹਾ ਸੀ ਇਹ ਬਣਾਉਣ ਦਾ ਧੰਦਾ ਚੱਲ ਰਿਹਾ ਸੀ ਉਹ ਅਜਾਪਾ ਨੂੰ ਹੋ ਗਿਆ ਰਿਕਵਰ ਹੋ ਗਿਆ ਜੀ ਬਿਲਕੁਲ ਫੂਡ ਸਪਲਾਈ ਵਾਲੇ ਨੂੰ ਸੀਲ ਕਰਨਗੇ ਤੇ ਅਸੀਂ ਆਪਣੀ ਜੋ ਆਪਣਾ ਲੀਗਲ ਐਕਸ਼ਨ ਹੈ ਅਸੀਂ ਇਮੀਡੀਏਟਲੀ ਐਫ ਆਈ ਆਰ ਰਜਿਸਟਰ ਕਰ ਦਿਆਂਗੇ ਕਾਫੀ ਜੀ ਕੋਇੰਟਰੋਲ ਸਟਿਕੂ ਕਿਉਂ ਹੋਇਆ ਜੇ ਦੀ ਐਗਜੈਕਟ ਫਿਗਰਸ ਅਸੀਂ ਜਲਦੀ ਜਲਦੀ ਦੱਸ ਦਿੰਦੇ ਕਿੰਨੀ ਦੇਰ ਤੋਂ ਚੱਲ ਰਿਹਾ ਸੀ ਤੇ ਫੈਕਟਰੀ ਜੀ ਤਸਦੀਕ ਕਰ ਰਹੇ ਆ ਕਰ ਲੈਣੇ ਆ ਤਸਦੀਕ ਕਰ ਰਹੇ ਆ ਤਫੀਸ਼ ਦਾ ਪਾਰਟ ਆ ਤੇ ਫਿਲਹਾਲ ਆਪਾਂ ਰੇਡ ਕੀਤੀ ਹੈ ਕੰਡਕਟ ਤੇ ਜਲਦੀ